ਉਧਰ ਪੰਜਾਬ ਸਰਕਾਰ ਦੀ ਦੀਵਾਲੀ ਬੰਪਰ ਲਾਟਰੀ ਨੇ ਇੱਕ ਟਿਕਟ ਧਾਰਕ ਦੀ ਕਿਸਮਤ ਬਦਲ ਦਿੱਤੀ ਹੈ। ਦਰਅਸਲ ਬਠਿੰਡਾ ਦੇ ਇੱਕ ਟਿਕਟ ਧਾਰਕ ਨੇ 11 ਕਰੋੜ ਰੁਪਏ ਜਿੱਤੇ ਸਨ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਜੇਤੂ ਨੇ ਆਪਣਾ ਇਨਾਮ ਨਹੀਂ ਲਿਆ ਸੀ। ਹਾਲਾਂਕਿ ਹੁਣ ਕਈ ਦਿਨਾਂ ਬਾਅਦ ਜੇਤੂ ਵਿਅਕਤੀ ਆਪਣਾ ਇਨਾਮ ਲੈਣ ਦੇ ਲਈ ਲਾਟਰੀ ਦੀ ਦੁਕਾਨ ਤੇ ਪਹੁੰਚਿਆ। ਉਸਨੇ ਜਾਣਕਾਰੀ ਦਿੱਤੀ ਹੈ ਕਿ ਫੋਨ ਖਰਾਬ ਹੋਣ ਕਾਰਨ ਸੰਪਰਕ ਨਹੀਂ ਹੋ ਪਾ ਰਿਹਾ ਸੀ। ਤਾਂ ਲਾਟਰੀ ਟਿਕਟ ਦਾ ਜੇਤੂ ਅਮਿਤ ਮਹਿਰਾ ਮੂਲ ਰੂਪ ਤੋਂ ਰਾਜਸਥਾਨ ਦੇ ਜੈਪੁਰ ਦਾ ਰਹਿਣ ਵਾਲਾ ਹੈ ਤੇ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ। ਅਮਿਤ ਨੇ ਦੱਸਿਆ ਕਿ ਗਲੀਆਂ ਦੇ ਵਿੱਚ ਸਬਜ਼ੀ ਵੇਚ ਕੇ ਗੁਜ਼ਾਰਾ ਕਰਦਾ ਸੀ। ਲਾਟਰੀ ਨਿਕਲਣ ਦੇ ਨਾਲ ਉਸ ਦੀ ਕਿਸਮਤ ਬਦਲ ਗਈ ਹੈ। ਉਹਨਾਂ ਕਿਹਾ ਕਿ ਮੈਂ ਹਨੂਮਾਨ ਜੀ ਦਾ ਧੰਨਵਾਦ ਕਰਦਾ। ਉੱਥੇ ਉਹਨਾਂ ਦੱਸਿਆ ਕਿ ਪਿਛਲੇ 20 ਸਾਲਾਂ ਤੋਂ ਟਿਕਟ ਖਰੀਦ ਰਿਹਾ ਸੀ ਤੇ ਦੱਸਿਆ ਕਿ ਰਾਜਸਥਾਨ ਚਲਾ ਗਿਆ ਸੀ, ਜਿੱਥੇ ਕਿ ਉਸ ਦਾ ਫੋਨ ਖਰਾਬ ਹੋ ਗਿਆ ਤੇ ਪੰਜਾਬ ਆਉਣ ਦੇ ਲਈ ਉਸ ਤੋਂ ਕਿਰਾਇਆ ਤੱਕ ਵੀ ਨਹੀਂ ਸੀ। ਉਸਨੇ ਕਿਹਾ, ਮੈਂ ਹੁਣ ਆਪਣੇ ਬੱਚਿਆਂ ਨੂੰ ਚੰਗੀ ਪੜ੍ਹਾਈ ਦੇਵਾਂਗਾ। ਤੇ ਬਠਿੰਡਾ ਦੇ ਵਿੱਚ ਰਤਨ ਲਾਟਰੀ ਏਜੰਸੀ ਦੇ ਸੰਚਾਲਕ ਉਮੇਸ਼ ਕੁਮਾਰ ਕੋਲ ਪਹਿਲਾਂ ਕੋਈ ਵੀ ਇਨਾਮ ਦੀ ਰਾਸ਼ੀ ਲੈਣ ਨਹੀਂ ਆਇਆ ਸੀ। ਉਹਨਾਂ ਦੱਸਿਆ ਕਿ ਲਾਟਰੀ ਟਿਕਟਾਂ ਵੇਚਦੇ ਨੇ ਤੇ ਜੇਤੂ ਹੀ ਸਰਗਰਮੀ ਦੇ ਨਾਲ ਭਾਲ ਕਰ ਰਹੇ ਸੀ। ਉਹਨਾਂ ਅੱਗੇ ਕਿਹਾ ਕਿ ਸਰਕਾਰ ਦੁਆਰਾ ਦੀਵਾਲੀ ਬੰਪਰ ਲਾਟਰੀ ਦੇ ਲਈ ਜਾਰੀ ਕੀਤੀਆਂ ਟਿਕਟਾਂ ਵੀ ਉਹਨਾਂ ਦੀ ਹੀ ਏਜੰਸੀ ਦੁਆਰਾ ਵੇਚੀਆਂ ਗਈਆਂ ਨੇ। ਉੱਥੇ ਉਹਨਾਂ ਟਿਕਟਾਂ ਦੇ ਵਿੱਚੋਂ ਇੱਕ ਨੇ ਇਨਾਮ ਜਿੱਤਿਆ। ਤਾਂ ਉਮੇਸ਼ ਕੁਮਾਰ ਨੇ ਕਿਹਾ ਕਿ ਜਿਵੇਂ ਹੀ ਨਤੀਜੇ ਜਾਰੀ ਹੋਏ ਤਾਂ ਉਹਨਾਂ ਨੂੰ ਪਤਾ ਲੱਗਾ ਸੀ ਤੇ ਉਹਨਾਂ ਦੀ ਏਜੰਸੀ ਦੁਆਰਾ ਵੇਚੀ ਗਈ ਇੱਕ ਟਿਕਟ ਕਰੋੜਾਂ ਦਾ ਇਨਾਮ ਜਿੱਤਿਆ। ਤਾਂ ਉਹ ਜਾਣ ਕੇ ਬਹੁਤ ਉਤਸ਼ਾਹਿਤ ਹੋਏ ਸਨ ਕਿ ਟਿਕਟ ਕਿਸ ਨੇ ਖਰੀਦੀ ਹੈ। ਜੇਕਰ ਟਿਕਟ ਧਾਰਕ ਸਮੇਂ ਸਿਰ ਯਾਨੀ ਕਿ 30 ਦਿਨਾਂ ਤੱਕ ਇਨਾਮ ਦਾ ਦਾਅਵਾ ਨਹੀਂ ਕਰਦਾ ਤਾਂ ਸੁਨਹਿਰੀ ਮੌਕਾ ਹੱਥੋਂ ਜਾ ਸਕਦਾ ਸੀ।